ਮਿਹਨਤ ਮੈਂ ਤੇ ਵੇਖ ਕੇ ਲੱਗ ਪੈਂਦੀ ਹਾਂ ਤੇ ਮੈਨੂੰ ਤੇ ਵੇਖ ਕੇ ਸ਼ੌਂਕ ਆ ਗਿਆ, ਮੈਂ ਡਹਿ ਪਈ ਕਰਨ। ਚਾਈਨਾ ਡੋਰ ਨੇ ਤੁਹਾਨੂੰ ਦੱਸਿਆ ਕੰਮ ਹੀ ਬੰਦ ਕਰ ਛੱਡੇ ਤੇ। ਚਾਈਨਾ ਬਿਲਕੁਲ ਬੰਦ ਹੋਣੀ ਚਾਹੀਦੀ ਆ। ਜਾਨਲੇਵਾ ਆ, ਗਲੇ 'ਚ ਫਿਰਦੀ ਆ, ਕੀ ਨੁਕਸਾਨ ਆ। ਜਾਨਵਰ ਉਹ ਉੱਥੇ ਲਟਕੇ ਰਹਿ ਜਾਂਦੇ ਆ।
ਭਾਈ, ਰੂਹ ਖੁਸ਼ ਹੋ ਜਾਂਦੀ ਜਦੋਂ ਇਸ ਤਰ੍ਹਾਂ ਦਾ ਪਿੰਨਾ ਵੇਖੀਏ, ਪੁਰਾਣਾ ਬਚਪਨ ਹੀ ਯਾਦ ਆ ਜਾਂਦਾ ਜੀ। ਤੇ ਕੋਈ ਘਰ ਨੂੰ ਜਾ ਰਿਹਾ ਹੁੰਦਾ ਜਾਂ ਜਿਸ ਤਰ੍ਹਾਂ ਵੀ ਆ, ਤੇ ਡੋਰ ਗਲ 'ਚ ਪੈ ਜਾਂਦੀ ਆ, ਕੱਪੜੇ ਕੱਟੇ ਜਾਂਦੇ, ਉਂਗਲਾਂ ਵੱਢੀਆਂ ਜਾਂਦੀਆਂ। ਕਈ ਵਾਰ ਚਾਂਸ ਹੋਏ ਆ, ਕਈ ਵਾਰ ਪੰਛੀ ਵੀ ਮਰ ਜਾਂਦੇ ਨੇ। ਪਰ ਚੀਜ਼ ਨੂੰ ਸਰਕਾਰ ਦੀ ਸਖਤਾਈ ਦੇ ਬਾਵਜੂਦ ਵੀ ਲੋਕ ਵਰਤੀ ਜਾਂਦੇ ਆ।